ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਜਿਹੜਾ ਆਪਣਾ GNX CRI company ਆ, ਠੀਕ ਆ ਜੀ, ਉਹਨਾਂ ਦੇ ਆਪਾਂ ਟੌਪ ਦੇ ਬੁੱਲ ਲਵਾਂਗੇ, HF ਦੇ ਚਾਰ ਬੁੱਲ ਲਵਾਂਗੇ, ਜਿਨ੍ਹਾਂ ਦਾ ਆਪਾਂ ਕੰਪੈਰੀਜ਼ਨ ABS ਦੇ ਜਿਹੜੇ HF ਦੇ ਟੌਪ ਦੇ ਬੁੱਲ ਹੋਣਗੇ ਉਹਨਾਂ ਨਾਲ ਕਰਾਂਗੇ, ਠੀਕ ਆ ਜੀ। ਤੇ ਇੱਕ ਆਪਾਂ ਜਰਸੀ ਦਾ ਬੁੱਲ ਲਵਾਂਗੇ ਆਪਣੇ CRI GENEX company ਦਾ, ਜਿਹਦਾ ਨਾਮ ਹੈਗਾ ਲਿਵਾਲ। ਸੋ ਉਹਨਾਂ ਦਾ ਆਪਾਂ ਕੰਪੈਰੀਜ਼ਨ ABS ਦੇ ਜਿਹੜੇ ਟੌਪ ਦੇ ਤਿੰਨ ਤੋਂ ਚਾਰ ਬੁੱਲ ਰਹਿਣਗੇ ਉਹਨਾਂ ਨਾਲ ਕਰਾਂਗੇ, ਠੀਕ ਆ ਜੀ, ਕਿ ਕਿਹੜਾ ਬੁੱਲ ਚੰਗਾ ਵਾ, ਕਿਹੜਾ ਕਿਵੇਂ ਆ। ਤੁਹਾਨੂੰ ਪ੍ਰਾਈਜ਼ ਵੀ ਦੱਸਾਂਗੇ ਇਹਨਾਂ ਦਾ ਕੀ ਪ੍ਰਾਈਜ਼ ਆ, ਕੀ ਇਹਨਾਂ ਦਾ ਸਾਰਾ ਕੁਛ ਆ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤੋਂ ਪਹਿਲਾਂ ਕਿ ਸਭ ਤੋਂ ਪਹਿਲਾਂ ਦੇਖ ਸਕਦੇ ਹਾਂ ਜੀ, ਜੈਨਐਕਸ ਦਾ HF ਦਾ ਬੁੱਲ ਆਪਾਂ ਲਿਆ ਜੀ ਓਜ਼ਾਰਕ ਪੀ, ਠੀਕ ਆ ਜੀ। ਓਜ਼ਾਰਕ ਪੀ ਤੁਸੀਂ ਦੇਖ ਸਕਦੇ, ਜੈਨਐਕਸ CRI company ਦਾ ਹੈਗਾ ਜੀ ਇਹ। ਤੇ ਇਸ ਦਾ ਤੁਸੀਂ ਮਿਲਕ ਤੁਸੀਂ ਦੇਖ ਸਕਦੇ ਹੋ ਜੀ 904, ਠੀਕ ਆ ਜੀ। ਕਾਫੀ ਜ਼ਿਆਦਾ LBS production ਕਰਕੇ ਦੇ ਰਿਹਾ 904, ਤੇ ਫੈਟ ਵਿੱਚ ਵੀ ਆਪਾਂ ਨੂੰ ਇੰਪਰੂਵਮੈਂਟ ਕਰਕੇ ਦੇ ਰਿਹਾ ਜੀ 80, ਠੀਕ ਆ ਜੀ। ਸੋ TPS score ਤੁਸੀਂ ਦੇਖੋ ਜੀ, ਇਸ ਦਾ ਕਾਫੀ ਵਧੀਆ ਆ ਰਿਹਾ, 2778 TPS score ਆ ਰਿਹਾ ਵਾ ਓਜ਼ਾਰਕ ਪੀ ਬੁੱਲ ਦਾ। ਵੈਸੇ TPS score ਜਿੰਨਾ ਹੀ ਵੱਧ ਤੋਂ ਵੱਧ ਹੋਵੇ ਉਨਾ ਬੁੱਲ ਚੰਗਾ ਮੰਨਿਆ ਜਾਂਦਾ ਵਾ, ਠੀਕ ਆ ਜੀ। ਇਸ ਵਿੱਚ ਸਰੀਰ ਦੇ ਸਾਰੇ ਅੰਕੜੇ, ਜਿਵੇਂ ਕਿ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਵਿੱਚ ਦੱਸਦੇ ਹੀ ਹਾਂ ਕਿ ਪੈਰਾਂ ਦਾ ਸਕੋਰ ਹੋ ਜਾਂਦਾ, ਲੇਵੇ ਦਾ, ਸਰੀਰ ਦੀ ਬਣਤਰ, ਢਾਂਚਾ, ਸਾਰਾ ਇੱਕ ਉਹਨਾਂ ਦਾ ਮਿਲਾ ਕੇ ਇੱਕ TPS score ਤਿਆਰ ਕੀਤਾ ਜਾਂਦਾ ਵਾ। ਇਹ ਜਿੰਨਾ ਵੱਧ ਤੋਂ ਵੱਧ ਹੋਵੇ ਉਨਾ ਬੁੱਲ ਚੰਗਾ ਮੰਨਿਆ ਜਾਂਦਾ, ਠੀਕ ਆ ਜੀ। ਤੇ ਇਸ ਦੀ ਪ੍ਰੋਡਕਟਿਵ ਲਾਈਫ ਵੀ ਕਾਫੀ ਚੰਗੀ ਆ ਰਹੀ, ਪਲੱਸ ਵਿੱਚ 2.1 ਆ ਰਹੀ ਆ, ਠੀਕ ਆ ਜੀ। ਅਡਰ ਦਾ ਸਕੋਰ ਤੁਸੀਂ ਦੇਖ ਸਕਦੇ ਆ 1.87, ਜੋ ਕਿ ਕਾਫੀ ਜ਼ਿਆਦਾ ਪਲੱਸ ਵਿੱਚ ਆ ਰਿਹਾ, ਮਤਲਬ ਕਿ ਲੇਵੇ ਦੀ ਕਿਸੇ ਪ੍ਰਕਾਰ ਦੀ ਵੀ ਸਮੱਸਿਆ ਇਸ ਬੁੱਲ ਦੀਆਂ ਜੋ ਕਿ ਵੱਛੀਆਂ ਹੋਣਗੀਆਂ ਉਹਨਾਂ ਨੂੰ ਨਹੀਂ ਆਊਗੀ, ਠੀਕ ਆ ਜੀ। ਤੇ ਇਸ ਬੁੱਲ ਦਾ ਜਿਹੜਾ ਕਨਵੈਨਸ਼ਨਲ ਸੀਮਨ ਆ, ਉਸ ਦਾ ਪ੍ਰਾਈਸ 1000 ਰੁਪਈਏ ਆ, ਠੀਕ ਆ। ਤੇ ਸੈਕਸਡ ਸੀਮਨ ਦਾ ਇਸ ਦਾ ਪ੍ਰਾਈਸ ਆਪਾਂ ਨੂੰ ਨਹੀਂ ਸ਼ੋਅ ਕੀਤਾ ਹੋਇਆ, ਹੋ ਸਕਦਾ ਸੈਕਸਡ ਸੀਮਨ ਇਸ ਦਾ ਅਵੇਲੇਬਲ ਹੋਵੇ ਜਾਂ ਨਾ ਹੋਵੇ, ਆਪਾਂ ਨੂੰ ਪਤਾ ਨਹੀਂਗਾ। ਬਟ ਇਸ ਦਾ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ 1000 ਰੁਪਈਏ ਆ ਰਿਹਾ, ਠੀਕ ਆ ਜੀ। ਤੇ ਸੋਮੈਟਿਕ ਸੈੱਲ ਸਕੋਰ ਵੀ ਇਸ ਦਾ 3.4 ਆ ਰਿਹਾ ਵਾ, 3 ਤੋਂ ਥੋੜ੍ਹਾ ਜਿਹਾ ਜ਼ਿਆਦਾ ਆ, ਬਟ ਕੋਈ ਜ਼ਿਆਦਾ ਨਹੀਂਗਾ। 3 ਤੱਕ ਆਪਾਂ ਇਸ ਨੂੰ ਸਹੀ ਮੰਨ ਸਕਦੇ ਹਾਂ ਵੀ ਲੇਵੇ ਦੀਆਂ ਕੋਈ ਪਰੇਸ਼ਾਨੀਆਂ ਨਹੀਂ ਆਉਣਗੀਆਂ। DPS score ਵੀ ਇਸ ਦਾ ਪਲੱਸ ਵਿੱਚ ਆ ਰਿਹਾ 0.1, ਠੀਕ ਆ ਜੀ। ਸੋ ਇਸ ਤੋਂ ਅੱਗੇ ਬੁੱਲ ਆ ਰਿਹਾ ਜੀ ਆਪਣਾ let's go ਬੁੱਲ। ਤੁਸੀਂ let's go ਬੁੱਲ ਦੇ ਵੀ ਅੰਕੜੇ ਦੇਖ ਸਕਦੇ ਹੋ। ਇਸ ਦਾ ਜੋ ਮਿਲਕ ਆ ਉਹ ਮਾਈਨਸ ਵਿੱਚ ਆ ਰਿਹਾ ਵਾ ਥੋੜ੍ਹਾ ਜਿਹਾ, ਬਟ ਇਸ ਦੀ ਮਿਲਕ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ let's go ਦੀ। ਸੋ ਆਪਣੀ ਇਸ ਬੁੱਲ ਦੀ let's go ਤੇ ਓਜ਼ਾਰਕ ਪੀ ਦੀ ਆਪਾਂ ਆਪਣੇ ਚੈਨਲ ਤੇ ਵੀਡੀਓ ਵੀ ਬਣਾ ਕੇ ਪਾਈ ਹੋਈ ਆ, ਤੇ ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਆ ਵੀ ਇਕੱਲੇ ਇਕੱਲੇ ਬੁੱਲ ਦੇ ਅੰਕੜੇ ਆਪਾਂ ਨੂੰ ਕੀ ਕਹਿੰਦੇ ਆ। ਸੋ ਆਪਣਾ ਫਿਲਹਾਲ ਆਪਾਂ ਇਸ ਵੀਡੀਓ ਵਿੱਚ ਆਪਾਂ ਕੰਪੈਰੀਜ਼ਨ ਕਰ ਰਹੇ ਆ। ਤੇ ਫੈਟ ਇਸ ਦੀ ਆ ਰਹੀ ਹੈ ਜੀ 67। TPS score ਦੇਖੋ ਜੀ, ਇਸ ਦਾ ਵੀ ਕਾਫੀ ਚੰਗਾ ਆ ਰਿਹਾ 2659, ਠੀਕ ਆ ਜੀ, ਜੋ ਕਿ ਇੱਕ ਚੰਗਾ TPS score ਮੰਨਿਆ ਜਾਂਦਾ ਵਾ। ਪ੍ਰੋਡਕਟਿਵ ਲਾਈਫ ਇਸ ਦੀ ਬਹੁਤ ਵਧੀਆ ਆ ਰਹੀ ਹੈ, ਤਕਰੀਬਨ 5 ਹੀ ਆ ਰਹੀ ਹੈ, 4.9, ਕਾਫੀ ਚੰਗੇ ਪ੍ਰੋਡਕਟਿਵ ਲਾਈਫ ਆ ਰਹੀ ਹੈ ਇਸ ਦੀ।
ਅਡਰ ਦਾ ਸਕੋਰ ਵੀ ਇਸ ਦਾ ਬਹੁਤ ਜ਼ਿਆਦਾ ਪਲੱਸ ਵਿੱਚ ਆ ਰਿਹਾ, 1.18। ਤੇ ਇਸ ਦਾ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ ਜੀ 850 ਰੁਪਈਆ ਤੇ ਜਿਹੜਾ ਸੈਕਸਡ ਆ ਉਸ ਦਾ ਹੈਗਾ ਜੀ 3500 ਰੁਪਈਆ ਪ੍ਰਾਈਸ, ਠੀਕ ਆ ਜੀ। ਤੇ ਸੋਮੈਟਿਕ ਸੈੱਲ ਸਕੋਰ ਇਸ ਦਾ 2.89 ਆ। DPR ਵੀ ਇਸ ਦਾ ਬਹੁਤ ਜ਼ਿਆਦਾ ਪਲੱਸ ਵਿੱਚ ਆ ਰਿਹਾ, ਮਤਲਬ ਕਿ ਜੋ ਆਪਾਂ ਪ੍ਰੈਗਨੈਂਟ ਕਰਨਾ ਹੁੰਦਾ ਵੱਛੀਆਂ ਨੂੰ ਜਾਂ ਗਾਈਆਂ ਨੂੰ ਅੱਗੇ ਜਾ ਕੇ, ਉਸ ਵਿੱਚ ਆਪਾਂ ਨੂੰ ਇਸ ਦੀ ਸਮੱਸਿਆ ਨਹੀਂ ਆਊਗੀ, ਠੀਕ ਆ ਜੀ। ਇਸ ਤੋਂ ਅੱਗੇ ਬੁੱਲ ਆ ਰਿਹਾ ਜੀ ਆਪਣਾ ਬਲਿੰਜੋ। ਤੁਸੀਂ ਬਲਿੰਜੋ ਬੁੱਲ ਦਾ ਦੇਖ ਸਕਦੇ ਹੋ ਜੀ, ਮਿਲਕ ਦੀ ਪ੍ਰੋਡਕਸ਼ਨ ਜ਼ਿਆਦਾ ਨਹੀਂ ਕਰਕੇ ਦੇ ਰਿਹਾ, 50 ਹੀ ਕਰਕੇ ਦੇ ਰਿਹਾ ਵਾ। ਫੈਟ ਪਰ ਆਪਣੀ LBS 88 ਕਰਕੇ ਦੇ ਰਿਹਾ। TPS score ਇਹਦਾ ਹੈਗਾ ਜੀ 2597 ਤੇ ਪ੍ਰੋਡਕਟਿਵ ਲਾਈਫ ਹੈਗੀ ਹੈ ਜਿਸ ਦੀ 4.1। ਪ੍ਰੋਡਕਟਿਵ ਲਾਈਫ ਕਾਫੀ ਵਧੀਆ ਆ ਰਹੀ ਹੈ ਇਹਨਾਂ ਬੁੱਲਾਂ ਦੀ। ਤੇ ਅਡਰ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ ਆ ਰਿਹਾ ਵਾ 0.36। ਤੇ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ ਜੀ 750 ਰੁਪਈਆ ਤੇ ਸੈਕਸਡ ਦਾ ਇਹਨਾਂ ਨੇ ਦੱਸਿਆ ਨਹੀਂ ਹੋਇਆਗਾ। ਤੇ SCS somatic cell score ਇਸ ਦਾ ਆ ਰਿਹਾ ਜੀ 2.83, ਠੀਕ ਆ ਜੀ। ਲੇਵੇ ਦੀਆਂ ਦਿੱਕਤਾਂ ਨਹੀਂ ਆਉਣਗੀਆਂ ਇਸ ਬੁੱਲ ਨੂੰ। ਤੇ DPR ਇਸ ਦਾ ਥੋੜ੍ਹਾ ਜਿਹਾ ਮਾਈਨਸ ਵਿੱਚ ਆ ਰਿਹਾ, 1.2, ਠੀਕ ਆ ਜੀ। ਜੇ ਆਪਾਂ ਸਹੀ ਡਾਈਟ ਪਲਾਨ ਨਾਲ ਚੱਲਾਂਗੇ ਤਾਂ ਇੱਕ ਜਾਂ ਦੋ AI ਕਰਾਉਣ ਦੇ ਬਾਅਦ ਆਪਣੀ ਅੱਗੇ ਇਸ ਬੁੱਲ ਦੀਆਂ ਵੱਛੀਆਂ ਪ੍ਰੈਗਨੈਂਟ ਹੋ ਜਾਣਗੀਆਂ, ਠੀਕ ਆ ਜੀ। ਇਸ ਤੋਂ ਅੱਗੇ ਬੁੱਲ ਆ ਰਿਹਾ ਜੀ ਇਹਨਾਂ ਦਾ ਜੇਲ, ਠੀਕ ਹੈ ਜੀ, ਜੇਲ ZALE। ਆਪਣਾ ਮਿਲਕ ਦੀ ਉਸ ਮਾਈਨਸ ਵਿੱਚ ਹੀ ਆ ਰਿਹਾ ਪ੍ਰੋਡਕਸ਼ਨ ਤੇ ਫੈਟ ਨੂੰ ਆਪਣਾ ਕਰਕੇ ਦੇ ਰਿਹਾ ਪਲੱਸ 35। TPS score ਇਹਦਾ 2458 ਆ ਰਿਹਾ। ਪ੍ਰੋਡਕਟਿਵ ਲਾਈਫ ਬਹੁਤ ਵਧੀਆ ਆ ਰਹੀ ਹੈ, 5.1। ਅਡਰ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ ਆ ਰਿਹਾ 0.96। ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ ਜੀ 750 ਤੇ ਸੈਕਸਡ ਦਾ ਹੈਗਾ ਜੀ 3000 ਰੁਪਈਆ, ਠੀਕ ਆ ਜੀ। ਤੇ 2.69 ਇਸ ਦਾ ਹੈਗਾ ਜੀ ਸੋਮੈਟਿਕ ਸੈੱਲ ਸਕੋਰ। DPR ਇਸ ਦਾ ਜੀ 0.1 ਪਲੱਸ ਵਿੱਚ ਆ ਰਿਹਾ। ਇਸ ਤੋਂ ਅੱਗੇ ਆਪਾਂ ਥੱਲੇ ਦੇਖ ਸਕਦੇ ਹਾਂ ਜੀ ABS ਦੇ ਬੁੱਲ, ਜੋ ਕਿ ਸਭ ਤੋਂ ਪਹਿਲਾਂ ਆਪਣਾ ਹੈਮਰ, ਆਪਾਂ ਟੌਪ ਦੇ ਬੁੱਲ ਲਏ ਆ ਹੈਮਰ, ਸਪਾਈਕ ਟਰੰਫ, ਅਰਮਾਡਾ ਤੇ ਰੋਡੀਓ, ਠੀਕ ਆ ਜੀ। ਸੋ ਤੁਸੀਂ ਇਹਨਾਂ ਦਾ ਦੇਖ ਸਕਦੇ ਆ, ਹੈਮਰ ਦਾ ਆਪਣਾ ਸਕੋਰ ਦੇਖ ਸਕਦੇ 562, ਮਿਲਕ ਪ੍ਰੋਡਕਸ਼ਨ ਕਰਕੇ ਦੇ ਰਿਹਾ, ਫੈਟ ਵੀ ਕਾਫੀ ਚੰਗੀ ਕਰਕੇ ਦੇ ਰਿਹਾ। TPS score ਇਹਦਾ ਬਹੁਤ ਵਧੀਆ ਆ ਰਿਹਾ ਜੀ 2796। ਪ੍ਰੋਡਕਟਿਵ ਲਾਈਫ ਵੀ ਇਸ ਦੀ ਪਲੱਸ ਵਿੱਚ ਹੈ, ਅਡਰ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ ਆ ਰਿਹਾ। ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਇਸ ਦਾ ਜੀ 599 ਆ ਤੇ ਸੈਕਸਡ ਦਾ ਹੈਗਾ ਜੀ 1800 ਰੁਪਈਆ। ਇਹਨਾਂ ਦਾ ਰੇਟ ਪਹਿਲਾਂ 1500 ਸੀਗਾ ਤੇ ਇਹਨਾਂ ਨੇ ਹੁਣ ਵਧਾ ਤੇ ਆ, 2-3 ਮਹੀਨੇ ਹੋ ਗਏ, 1800 ਰੁਪਈਆ ਰੇਟ ਆ ਰਿਹਾ। ਸੋਮੈਟਿਕ ਸੈੱਲ ਸਕੋਰ ਇਸ ਦਾ ਜੀ 2.81 ਆ ਤੇ DPR ਇਸ ਦਾ ਥੋੜ੍ਹਾ ਮਾਈਨਸ ਵਿੱਚ ਆ ਰਿਹਾ, -1.4, ਠੀਕ ਆ ਜੀ। ਇਸ ਤੋਂ ਅੱਗੇ ਬੁੱਲ ਆ ਰਿਹਾ ਜੀ ਆਪਣਾ ਸਪਾਈਕ, ਜਿਸ ਦਾ ਕਿ ਮਿਲਕ ਪ੍ਰੋਡਕਸ਼ਨ ਕਾਫੀ ਵਧੀਆ ਆ ਰਹੀ ਹੈ ਜੀ, 381, ਠੀਕ ਆ ਜੀ। ਤੇ ਫੈਟ ਆਪਣਾ ਕਰਕੇ ਦੇ ਰਿਹਾ ਜੀ 75। TPS score ਇਸ ਦਾ ਵਧੀਆ ਆ ਰਿਹਾ ਜੀ 2725। ਪ੍ਰੋਡਕਟਿਵ ਲਾਈਫ ਵੀ ਇਸ ਦੀ ਬਹੁਤ ਵਧੀਆ ਆ ਰਹੀ ਹੈ ਜੀ 5.9। ਤੁਸੀਂ ਦੇਖ ਲਿਓ ਆਮ ਸਾਰੇ ਬੁੱਲ ਜਿੰਨੇ ਵੀ ਆਪਾਂ ਦੱਸੇ ਹੁਣ ਤੱਕ, ਇੰਨੀ ਪ੍ਰੋਡਕਟਿਵ ਲਾਈਫ ਕਿਸੇ ਦੀ ਨਹੀਂ ਆਈ ਜਿੰਨੀ ਸਪਾਈਕ ਦੀ ਆ ਰਹੀ ਆ। 0.71 ਅਡਰ ਦਾ ਸਕੋਰ ਆ ਰਿਹਾ ਪਲੱਸ ਵਿੱਚ ਤੇ ਰੇਟ ਇਹਨਾਂ ਦਾ ਸੇਮ ਹੀ 599 ਤੇ 1800 ਰੁਪਏ ਸੈਕਸਡ ਦਾ। ਤੇ ਸੋਮੈਟਿਕ ਸੈੱਲ ਸਕੋਰ ਹੈਗਾ ਜੀ 279 ਤੇ DPR ਹੈਗਾ ਜੀ ਇਸ ਦਾ 1.3। ਇਸ ਤੋਂ ਅੱਗੇ ਬੁੱਲ ਆ ਜੀ ਟ੍ਰੈਂਫ ਬੁੱਲ, ਜਿਸ ਦਾ ਜੀ ਮਿਲਕ ਪ੍ਰੋਡਕਸ਼ਨ ਬਹੁਤ ਵਧੀਆ ਆ ਰਹੀ ਹੈ, 1259, ਠੀਕ ਆ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਆ। ਤੇ ਫੈਟ ਦਾ ਹੈਗਾ ਜੀ 101। TPI score ਹੈਗਾ ਜੀ 2691।
ਠੀਕ ਆ ਜੀ। ਪ੍ਰੋਡਕਟਿਵ ਲਾਈਫ ਇਸ ਦੀ ਹੈਗੀ 2.9। ਅਡਰ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ ਆ ਰਿਹਾ 1.09। ਪ੍ਰਾਈਸ ਇਹਨਾਂ ਦੇ ਸੇਮ ਹੀ ਆ। ਸਮੈਟਿਕ ਸੈੱਲ ਸਕੋਰ ਹੈਗਾ ਜੀ 2.91 ਤੇ DPR ਇਸ ਦਾ ਥੋੜ੍ਹਾ ਮਾਈਨਸ ਵਿੱਚ ਆ ਰਿਹਾ, -1.7, ਠੀਕ ਆ ਜੀ। ਇਸ ਤੋਂ ਅੱਗੇ ਬੁੱਲ ਹੋ ਗਿਆ ਜੀ ਅਰਮਾਡਾ। ਅਰਮਾਡਾ ਦੀ ਜੋ ਮਿਲਕ ਦੀ ਪ੍ਰੋਡਕਸ਼ਨ ਆ, ਬਹੁਤ ਵਧੀਆ ਆ ਰਹੀ ਹੈ, 527। ਫੈਟ ਦੀ LBS ਆ ਰਹੀ ਹੈ ਜੀ 76 ਤੇ TPI score ਦੀ ਦੇਖ ਸਕਦੇ ਜੀ 2721 ਆ ਰਿਹਾ ਵਾ, ਕਾਫੀ ਵਧੀਆ ਸਕੋਰ ਆ ਰਿਹਾ ਵਾ। ਪ੍ਰੋਡਕਟਿਵ ਲਾਈਫ ਇਸ ਦੀ ਚੰਗੀ ਆ ਰਹੀ ਹੈ 5.5। ਅਡਰ ਦਾ ਸਕੋਰ ਪਲੱਸ ਵਿੱਚ 0.61 ਤੇ ਸਮੈਟਿਕ ਸੈੱਲ ਸਕੋਰ ਹੈਗਾ ਇਸ ਦੀ 2.73। DPRS ਵਿੱਚ ਥੋੜ੍ਹਾ ਜਿਹਾ ਮਾਈਨਸ ਵਿੱਚ ਆ ਰਿਹਾ, -0.4, ਠੀਕ ਆ ਜੀ। ਇਸ ਤੋਂ ਅੱਗੇ ਬੁੱਲ ਰੱਖਿਆ ਜੀ ਆਪਾਂ ਰੋਡੀਓ, 1007 ਮਿਲਕ ਪ੍ਰੋਡਕਸ਼ਨ ਕਰਕੇ ਦੇ ਰਿਹਾ LBS ਤੇ ਫੈਟ ਵਿੱਚ ਵੀ ਕਾਫੀ ਕਰ ਰਿਹਾ ਵਧੀਆ 75। TPI score ਵੀ ਇਸ ਦਾ ਚੰਗਾ ਜੀ 2542। ਪ੍ਰੋਡਕਟਿਵ ਲਾਈਫ ਵੀ ਇਸ ਦੀ ਪਲੱਸ ਵਿੱਚ ਹੈ, ਅਡਰ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ ਹੈ। ਸਮੈਟਿਕ ਸੈੱਲ ਸਕੋਰ ਇਸ ਦਾ 3 ਤੋਂ ਥੱਲੇ ਥੱਲੇ ਹੀ ਆ, ਬਸ DPR ਥੋੜ੍ਹਾ ਕੁ ਮਾਈਨਸ ਵਿੱਚ ਆ ਰਿਹਾ, -2.2, ਠੀਕ ਆ ਜੀ। ਸੋ ਇਹ ਸੀ ਆਪਣੇ HF ਦੇ ਬੁੱਲ। ਇਸ ਤੋਂ ਅੱਗੇ ਬੁੱਲ ਆ ਗਏ ਜੀ, ਆਪਾਂ ਜਰਸੀ ਦਾ ਬੁੱਲ ਰੱਖਿਆ ਨਾ, ਜਿਹੜੀ ਜੈਨੈਕਸ CR company ਦਾ ਲਿਵਾਲ ਬੁੱਲ ਰੱਖਿਆ ਵਾ, ਠੀਕ ਆ ਜੀ। ਜਿਸ ਤਰ੍ਹਾਂ ਦੇ ਦੇਖ ਲਿਵਾਲ ਤੇ ਆਪਾਂ ਥੱਲੇ ਬੁੱਲ ਹੈਗੇ ਸਾਰੇ ABS ਦੇ ਬੁੱਲ, ਠੀਕ ਆ ਜੀ। ਤੁਸੀਂ ਦੇਖ ਸਕਦੇ ਆ ਜੋ ਕਿ ਹੈਗਾ ਟਰੈਂਟ, ਬੂਨ, ਲੋਗਾਨ, ਲਿਓ, ਬਿਗ ਸ਼ਾਟ, ਰੋਮੀਓ, ਡਾਇਨਾਮਾਈਟ। ਸੋ ਜਿਹੜਾ ਲਿਵਾਲ ਬੁੱਲ ਆ, ਇਸ ਦੀ ਮਿਲਕ ਪ੍ਰੋਡਕਸ਼ਨ ਹੈਗੀ 401। ਜਿਹੜਾ ਜਰਸੀ ਇਹਦਾ ਅੰਡਰ ਪਰਫਾਰਮੈਂਸ ਇੰਡੈਕਸ ਹੈਗਾ ਜੀ 80। ਇਹ ਜਿਵੇਂ ਕਿ ਆਪਣਾ ਜਿਹੜੇ ਹੁੰਦੇ HF, ਉਹਨਾਂ ਦਾ ਹੁੰਦਾ ਵਾ ਜੀ TPI score, ਇਹਨਾਂ ਦਾ ਹੁੰਦਾ ਵਾ JPI score, ਜਿਸ ਨੂੰ ਆਪਾਂ ਜਰਸੀ ਪਰਫਾਰਮੈਂਸ ਇੰਡੈਕਸ ਕਹਿ ਦਿੰਦੇ ਆ। ਸੋ ਫੈਟ ਵਿੱਚ ਵੀ 21 ਕਰ ਰਿਹਾ, ਪ੍ਰੋਡਕਟਿਵ ਲਾਈਫ ਵੀ ਇਸ ਦੀ 1.2 ਚੰਗੀ ਆ ਰਹੀ ਹੈ। ਜਰਸੀ ਅਡਰ ਦਾ ਹੈਗਾ ਜੀ 1.5 ਤੇ ਇਸ ਦਾ ਜੋ ਪ੍ਰਾਈਸ ਹੈ ਕਨਵੈਨਸ਼ਨਲ ਸੀਮਨ ਦਾ 900 ਰੁਪਈਆ ਆ ਰਿਹਾ ਵਾ ਜੀ ਲਿਵਾਲ ਬੁੱਲ ਦਾ। ਇਸ ਤੋਂ ਅੱਗੇ ਹੋਊਗਾ ਜੀ ਟਰੈਂਟ ਬੁੱਲ, ਜੋ ABS company ਦਾ ਆ ਰਿਹਾ ਵਾ, ਜਿਸ ਦੀ ਕਿ ਹੈਗੀ ਜੀ ਮਿਲਕ ਪ੍ਰੋਡਕਸ਼ਨ 384, ਜਰਸੀ ਅੰਡਰ ਪਰਫਾਰਮੈਂਸ ਹੈਗਾ 118 ਤੇ ਫੈਟ ਦੇ ਹੈਗੇ 44, ਪ੍ਰੋਡਕਟਿਵ ਲਾਈਫ ਹੈਗੀ 3.2 ਤੇ ਜਰਸੀ ਅਡਰ ਦਾ ਇੰਡੈਕਸ ਹੈਗਾ ਜੀ 10.50 ਤੇ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ ਜੀ 650 ਰੁਪਈਆ। ਇਹ ਹੋਗਾ ਜੀ ਆਪਣੇ ABS ਦਾ ਟਰੈਂਟ ਬੁੱਲ। ਇਸ ਤੋਂ ਅੱਗੇ ਹੈਗਾ ਬੂਨ, ਜਿਸ ਦਾ ਹੈਗਾ ਜੀ 371 ਮਿਲਕ LBS ਤੇ ਜਰਸੀ ਅੰਡਰ ਹੈਗਾ ਜੀ 155 ਤੇ ਫੈਟ ਇਸ ਦੀ ਹੈਗੀ ਜੀ 68। ਪ੍ਰੋਡਕਟਿਵ ਲਾਈਫ ਵੀ ਇਸ ਦੀ ਚੰਗੀ ਆ ਰਹੀ 4.7। ਜਰਸੀ ਅਡਰ ਇੰਡੈਕਸ ਹੈਗਾ ਜੀ 11.80 ਤੇ ਪ੍ਰਾਈਸ ਤੁਸੀਂ ਦੇਖ ਸਕਦੇ ਜੀ 850 ਰੁਪਈਆ ਵਾ ਬੂਨ ਬੁੱਲ ਦੇ ਕਨਵੈਨਸ਼ਨਲ ਸੀਮਨ ਦਾ, ਠੀਕ ਆ ਜੀ। ਲੋਗਾਨ ਬੁੱਲ ਆ ਗਿਆ ਇਸ ਤੋਂ ਅੱਗੇ, ਜਿਸ ਦਾ ਹੈਗਾ 660 ਮਿਲਕ ਪ੍ਰੋਡਕਸ਼ਨ ਕਰਕੇ ਦੇ ਰਿਹਾ LBS। Jersey performance index ਹੈਗਾ ਜੀ 130 ਤੇ ਫੈਟ ਆਪਣੀ ਹੈਗੀ ਜੀ ਪਲੱਸ 55, ਪ੍ਰੋਡਕਟਿਵ ਲਾਈਫ ਹੈਗੀ 2.6 ਤੇ ਜਰਸੀ ਅੰਡਰ ਇੰਡੈਕਸ ਹੈਗਾ ਜੀ ਪਲੱਸ 2.00। 650 ਰੁਪਈਆ ਇਸ ਦਾ ਹੈਗਾ ਜੀ ਪ੍ਰਾਈਸ ਇੱਕ ਸਟੋਕ ਦਾ ਕਨਵੈਨਸ਼ਨਲ ਸੀਮਨ ਦਾ। ਲਿਓ ਆ ਗਿਆ ਇਸ ਤੋਂ ਅੱਗੇ, 684 ਹੋ ਗਿਆ ਜੀ milk production, jersey under index ਹੈਗਾ 128, ਤੇ ਇਹ 47 ਹੋ ਗਈ ਜੀ fat LBS, productive life 2.7, Jersey under index 4.20, rate ਇਹਨਾਂ ਦਾ ਸੇਮ ਹੀ 650 ਰੁਪਈਆ। ਬਿੱਗ ਸ਼ਾਟ ਆ ਗਿਆ ਜੀ, 808 ਹੋ ਗਈ ਮਿਲਕ ਪ੍ਰੋਡਕਸ਼ਨ ਤੇ ਜਰਸੀ ਪਰਫਾਰਮੈਂਸ ਇੰਡੈਕਸ ਆ ਗਿਆ ਜੀ 139 ਇਸ ਦਾ, 74 ਹੈਗਾ ਜੀ ਫੈਟ LBS, 3.8 productive life ਹੋ ਗਈ ਇਸ ਬੁੱਲ ਦੀ, 4.40 ਹੋ ਗਿਆ ਜਰਸੀ ਅੰਡਰ ਇੰਡੈਕਸ ਤੇ 850 ਹੋ ਗਿਆ ਜੀ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਇਸ ਦਾ। ਇਸ ਤੋਂ ਅੱਗੇ ਹੋ ਗਿਆ ਜੀ ਰੋਮੀਓ, 300 ਇਸ ਦਾ ਮਿਲਕ ਪ੍ਰੋਡਕਸ਼ਨ ਆ ਰਿਹਾ, 135 ਹੋ ਗਿਆ ਜੀ Jersey under index, Jersey performance index sorry, ਠੀਕ ਆ ਜੀ। ਤੇ 35 ਹੋ ਗਿਆ ਜੀ ਇਸ ਦਾ ਫੈਟ LBS, ਜੋ ਅੱਗੇ ਆਪਾਂ ਨੂੰ ਵੱਧ ਕੇ ਦੇ ਰਿਹਾ ਵਾ। 6.1 ਪ੍ਰੋਡਕਟਿਵ ਲਾਈਫ, ਕਾਫੀ ਚੰਗੀ ਪ੍ਰੋਡਕਟਿਵ ਲਾਈਫ ਆ ਰਹੀ ਹੈ ਰੋਮੀਓ ਬੁੱਲ ਦੀ। 6.60 ਜਰਸੀ ਅੰਡਰ ਇੰਡੈਕਸ ਆ ਤੇ 850 ਹੋ ਗਿਆ ਜੀ ਇਸ ਦਾ ਪ੍ਰਾਈਸ ਕਨਵੈਨਸ਼ਨ ਸੀਮਨ ਦਾ। ਇਸ ਤੋਂ ਅੱਗੇ ਹੋ ਗਿਆ ਜੀ ਡਾਇਨਾਮਾਈਟ, ਜਿਸ ਦਾ ਕਿ ਮਿਲਕ ਹੈਗਾ ਜੀ 148 ਪ੍ਰੋਡਕਸ਼ਨ ਕਰਕੇ ਦੇ ਰਿਹਾ LBS ਤੇ ਜਰਸੀ ਪਰਫਾਰਮੈਂਸ ਇੰਡੈਕਸ ਹੈਗਾ ਜੀ 124 ਤੇ 57 ਹੈਗਾ ਜੀ ਫੈਟ LBS, productive life ਹੈਗਾ ਜੀ 2.4, ਜਰਸੀ ਅੰਡਰ ਇੰਡੈਕਸ ਹੈਗਾ ਜੀ ਇਹਦਾ 4.70 ਤੇ 650 ਰੁਪਈਆ ਹੋ ਗਿਆ ਇਸ ਬੁੱਲ ਦਾ ਪ੍ਰਾਈਸ ਕਨਵੈਨਸ਼ਨ ਸੀਮਨ ਦਾ, ਠੀਕ ਆ ਜੀ। ਸੋ ਇਹ ਸੀ ਆਪਣੇ ਜਰਸੀ ਦੇ ਆਪਣੇ ਬੁੱਲ, ਜੋ ਕਿ ਆਪਾਂ ਜੈਨਿਕਸ ਲਿਵਾਲ ਬੁੱਲ ਦੇ ਨਾਲ ਕੰਪੈਰੀਜ਼ਨ ਕੀਤਾ ਵਾ। ਸੋ ਇਹ ਆਪਾਂ ਤਕਰੀਬਨ ਸਾਰੇ ਚੰਗੇ ਬੁੱਲ ਰੱਖੇ ਆ, ਟੌਪ ਦੇ ਬੁੱਲ, ਜਿਨ੍ਹਾਂ ਦਾ ਲੇਵੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਊਗੀ, ਚੰਗੀ ਪ੍ਰੋਡਕਟਿਵ ਲਾਈਫ ਸਾਰੇ ਬੁੱਲਾਂ ਦੀ ਤੇ ਮਿਲਕ ਪ੍ਰੋਡਕਸ਼ਨ ਵੀ ਚੰਗਾ ਅੱਗੇ ਵੱਧ ਕੇ ਕਰ ਕਰ ਰਹੇ ਆ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।